ਕੋਈ ਤਾਂ ਚੱਜ ਦੀ ਚੀਜ਼ ਦਿੱਤੀ। ਸ਼ੈਤਾਨ ਕਹਿੰਦਾ ਹਾਂ, ਪਰ ਇਹ ਉਹਦੇ ਨਾਲੋਂ ਵੀ ਵੱਡਾ ਲੋਚਾ ਹੈ। ਕਹਿੰਦਾ ਕੀ? ਸ਼ੈਤਾਨ ਕਹਿੰਦਾ ਇਸ ਗੇਮ ਦੇ ਅੰਦਰ ਇੱਕ ਕੰਡੀਸ਼ਨ ਇਹ ਹੈ ਕਿ ਜਿਹੜੀ ਖੁਸ਼ੀ ਇਹਨੂੰ ਕਿਸੇ ਚੀਜ਼ ਨੂੰ ਪ੍ਰਾਪਤ ਕਰਨ ਤੋਂ ਬਾਅਦ ਇੱਕ ਵਾਰ ਮਿਲ ਗਈ, ਉਹ ਖੁਸ਼ੀ ਉਹਨੂੰ ਉਸੇ ਚੀਜ਼ ਤੋਂ ਦੁਬਾਰਾ ਨਹੀਂ ਮਿਲੇਗੀ। ਮਤਲਬ ਕਹਿੰਦਾ ਹੁਣ ਬੰਦੇ ਨੂੰ ਖੁਸ਼ ਰਹਿਣ ਦੇ ਵਾਸਤੇ ਹੋਰ ਹੋਰ ਨਿੱਤ ਨਵੀਆਂ ਚੀਜ਼ਾਂ ਲੱਭਣੀਆਂ ਪੈਣੀਆਂ। ਅੱਜ ਇੱਕ ਟੀ-ਸ਼ਰਟ ਬੜੇ ਚਾਅ ਨਾਲ ਲਿਆਂਦੀ, ਇੱਕ ਦਿਨ ਪਾਈ, ਦੋ ਦਿਨ ਪਾਈ, ਤੀਜੇ ਦਿਨ ਚਾਅ ਘਟ ਗਿਆ, ਚੌਥੇ ਦਿਨ ਤਾਂ ਪਾਈ ਹੋਈ ਨਹੀਂ। ਅੱਜ ਕੱਲ੍ਹ ਤਾਂ ਵੈਸੇ ਸੋਸ਼ਲ ਮੀਡੀਆ ਨੇ ਹੋਰ ਬੇੜਾ ਗਰਕ ਕਰਤਾ। ਪਹਿਲਾਂ ਇੱਕ ਸੂਟ 5-6 ਵਾਰ ਪੈ ਤਾਂ ਜਾਂਦਾ ਸੀ ਅਲੱਗ-ਅਲੱਗ ਥਾਵਾਂ ਤੇ, ਵਿਆਹਾਂ ਤੇ। ਹੁਣ ਨਹੀਂ ਜੀ, ਹੁਣ ਤਾਂ ਸੋਸ਼ਲ ਮੀਡੀਆ ਤੇ ਪੋਸਟ ਪਾਤੀ, ਇੱਕ ਵਿਆਹ ਤੇ ਇੱਕ ਸੂਟ, ਦੂਜੇ ਵਿਆਹ ਤੇ ਦੂਜਾ। ਇਹ ਕਾਰਪੋਰੇਟ ਲੋਕ ਇਦਾਂ ਦੀਆਂ ਖੇਡਾਂ ਖੇਡਦੇ ਨੇ। ਹੁਣ ਬੰਦਾ ਕਿਸੇ ਇੱਕ ਚੀਜ਼ ਨੂੰ ਪ੍ਰਾਪਤ ਕਰਕੇ ਇੱਕ ਵਾਰ ਤਾਂ